ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨੀਟੇ ਭਾਜੀ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 2 ਗਾਵਾਂ ਤੇ 2 ਹੀ ਮੱਝਾਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਆਪਾਂ ਵੀਰ ਜੀ ਉਹਨਾਂ ਨਾਲ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਸਭ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਾਂ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9914460510।
ਠੀਕ ਹੈ ਜੀ। ਤੇ ਅੱਜ ਫਿਰ 2 ਝੋਟੀਆਂ ਤੇ 2 ਗਾਵਾਂ।
ਹਾਂਜੀ, ਦੋ ਵੈੜਾਂ।
ਸੋਇਆ ਹੀ ਅੱਜ ਸਾਰਾ ਮਾਲ?
ਇੱਕ ਝੋਟੀ ਗੱਭਣ ਜੀ ਉਹ ਵੀ।
ਅੱਛਾ, ਇੱਕ ਮੱਝ ਗੱਭਣ ਹੈ, ਬਾਕੀ ਸਾਰੀਆਂ ਸੂਈਆਂ ਹੀ ਆ ਹਨਾ?
ਹਾਂਜੀ।
ਠੀਕ ਹੈ। ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਇਹ ਤੋਂ ਹੀ ਆਪਾਂ ਕਰਨੀ। ਬਿਲਕੁਲ ਛੋਟਾ ਸਿੰਗ ਹੈ, ਸੋਹਣੀ ਝੋਟੀ ਆ ਜਿਹੜੀ। ਕਿੰਨਵਾਂ ਸੂਆ ਜੀ ਵੀਰ ਜੀ ਇਹਦਾ?
ਇਹ ਵੀਰ ਜੀ ਪਹਿਲਾ ਸੂਆ ਸੂਈ ਆ, ਦੋ ਦੰਦ ਕੱਟੀ ਆ।
ਅੱਛਾ, ਮੂੰਹੋਂ ਦੋ ਦੰਦ।
ਮੂੰਹ ਤੁਹਾਨੂੰ ਪੁੱਟ ਕੇ ਦਿਖਾ ਦਿੰਦੇ ਆ।
ਅੱਛਾ, ਤੇ ਕਿੰਨਾ ਚਿਰ ਹੋ ਗਿਆ ਤੇਰਾ ਸੂਈ ਨੂੰ?
ਹਾਂਜੀ। ਤੇ ਸੂਈ ਨੂੰ ਮੰਨ ਲਓ ਹੋ ਗਏ 6-7 ਦਿਨ ਇਹਨੂੰ, ਤੇ ਦੁੱਧ ਮੰਨ ਲਓ 10 ਕਿਲੋ ਦਾ ਚਵਾਵਾਂ ਹੋਊ ਬਿਲਕੁਲ ਤਿਆਰ ਦੁੱਧ, ਭਾਵੇਂ ਜਿੰਨੇ ਟਾਈਮ ਮਰਜ਼ੀ ਆਣ ਕੇ ਚੋਲੇ, ਭਾਵੇਂ ਸਾਡੇ ਕੋਲ ਵੀਡੀਓ ਕਾਲ ਤੇ, ਭਾਵੇਂ 2 ਟਾਈਮ ਤੇ ਕੀ ਹੋਇਆ 4 ਟਾਈਮ ਚਵਾ ਕੇ ਲੈ ਜਾਏ।
ਅੱਛਾ, ਬਿਲਕੁਲ ਤਿਆਰ ਜਿਹੜਾ। ਅੱਛਾ ਅੱਛਾ,
10 ਕਿਲੋ ਦੁੱਧ ਹੋਏ ਤੇ ਲੈ ਜਾਏ, ਨਹੀਂ ਤੇ ਇੱਥੇ ਰਹਿ।
ਇਹ ਆ ਕਿ ਤੁਹਾਡੇ ਘਰੋਂ ਹੀ ਦੁੱਧ ਹੋਵੇ ਤੇ ਲੈ ਜੇ, ਨਹੀਂ ਤੇ ਆਪਣੀ ਸਾਈ ਵਾਪਸ ਲੈ ਜਾਣਾ।
ਹਾਂਜੀ ਹਾਂਜੀ। ਬਾਕੀ ਆਪਾਂ ਤੁਹਾਨੂੰ ਹੁਣੇ ਧਾਰਾਂ ਧੂਰਾਂ ਮਾਰ ਕੇ ਵੀ ਦਿਖਾਉਂਦੇ ਆ ਸਾਰਾ ਕੁਝ, ਬੱਚਾ ਛੱਡ ਕੇ ਨਾ।
ਚਲੋ ਛੱਡ ਦਿਓ ਬੱਚਾ ਫਿਰ ਇੱਧਰ, ਪਤਾ ਲੱਗ ਜਾਂਦਾ ਵੀ ਔਲ ਉਲ ਤੇ ਨਹੀਂ ਕਰਦੀ।
ਹਾਂਜੀ, ਛੱਡ ਬੱਚਾ, ਪਹਿਲਣ ਦਾ ਪਤਾ ਲੱਗ ਜਾਂਦਾ ਆ।
ਤੇ ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਮੰਨ ਲਓ ਹੁਣ ਝੋਟੀ ਚਲੋ ਬਹੁਤਾ ਨਹੀਂ, 12 ਕਿਲੋ ਦੁੱਧ ਝੋਟੀ ਚਵਾ ਦੂਗੀ, ਗਰਮੀ ਗੁਰਮੀ ਆ।
ਠੀਕ ਹੈ,
10 ਕਿਲੋ ਹੁਣ ਨੈਟ ਆ ਜਿਹੜਾ।
ਤੁਹਾਡੇ ਘਰੋਂ 10 ਹੋਵੇ ਤੇ ਕੋਈ ਲੈ ਜੇ, ਨਹੀਂ ਤੇ ਇੱਥੇ ਹੀ ਰਹਿਣ ਦੋ।
ਹਾਂਜੀ, ਆ ਬਿਲਕੁਲ ਤਸੱਲੀ ਕਰਕੇ ਫਿਰ
ਮਗਰ ਕੀ ਜੇ ਇਹਦੇ?
ਕੱਟਾ ਜੀ।
ਮਗਰ ਇਹਦੇ ਕੱਟਾ।
ਹਾਂਜੀ, ਮਗਰ ਕੱਟਾ ਜੀ।
ਆਹ ਦੇਖ ਸਕਦੇ, ਆਹ ਦੇਖ ਸਕਦੇ ਜੀ।
ਹੋਰ ਮਾਰਦੇ, ਹੋਰ ਬਹੁਤੀ ਚਵਾਈ ਬੜੀ ਘੈਂਟ ਆ, ਹੋਰ ਮਾਰ ਦੇ।
ਬਾਕੀ ਹੈਗੀ ਠੰਡੀ ਧੀਰੀ ਆ।
ਕੋਈ ਭੂਰ ਛੱਟਾ ਨਹੀਂ ਇੱਕ ਨੰਬਰ 'ਚ।
ਠੀਕ ਹੈ ਜੀ। ਤੇ ਕੋਈ ਔਲ ਨਹੀਂ ਕਰਦੀ, ਕੋਈ ਕੁਝ ਨਹੀਂ ਆ। ਖੋਲੋ ਹਾਂ ਫਿਰ ਤੋੜ ਦਈਏ। ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ, ਬੱਚਾ ਉੱਧਰ ਬੰਨਤਾ। ਬਾਕੀ ਪਿੱਠ ਪੁੜੇ ਤੋਂ ਚੰਗੀ ਆ ਤੇ ਮੂੰਹੋਂ ਜਿਹੜੀ ਦੋ ਦੰਦ ਆ, ਦੰਦ ਵੀ ਤੁਹਾਨੂੰ ਦਿਖਾ ਦਿਆਂਗੇ ਨਾ। ਦੁੱਧ ਇਹਦੇ ਕੋਲ 10 ਲੀਟਰ ਮੌਕੇ ਤੇ ਜਿਹੜਾ ਤਿਆਰ ਦੱਸਦੇ। ਲੈ ਜਾ, ਦਿਖਾ ਦੂਗੀ ਇਸ ਤਰ੍ਹਾਂ ਦੰਦ ਵਿਧੀ ਹੈ, ਜਾਂ ਉੱਥੇ ਅੰਦਰ ਜਾ ਕੇ ਦਿਖਾ ਦਿੰਦੇ ਆ।
ਲੈ ਇੱਥੇ ਵਿਖਾ ਦਾਂ।
ਇੱਥੇ ਮੂੰਹ ਫੜਨਾ ਜੀ।
ਥੋੜਾ ਡਰਦੀ ਆ। ਬਾਕੀ ਥੱਲੇ ਆਪਾਂ ਦੇਖ ਸਕਦੇ ਹਾਂ, ਪੂਰੀ ਸਫਾਈ ਆ। ਦਿਖਾ ਦਈਏ ਵੀਰ ਜੀ ਦੰਦ ਦੇ?
ਦਿਖਾ ਦੇਣਾ। ਕਿੱਧਰ ਹੱਥ ਪਾ ਨਾ ਫੜ ਕੇ ਦਿਖਾਓ ਤਾਂ।
ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਦਿਖਾਉਣ ਦੀ।
ਥੋੜਾ ਜਿਹਾ ਨਾ ਕਰਦੀ ਹੈ ਮੂੰਹ ਮਾੜਾ ਜਿਹਾ, ਪਿਓਰ ਦੋਂਦੀ,
ਆਹ ਦੇਖ ਸਕਦੇ ਜੇ, ਹੈਗੇ ਪਿਓਰ ਪਿਓਰ ਦੋ ਦੰਦ ਆ ਜਿਹੜੀ।
ਪਿਓਰ ਦੋਂਦੀ, ਠਾਂ ਖਿੱਚ ਬੁੱਲ।
ਠੀਕ ਹੈ ਜੀ, ਚਲੋ ਬੰਦ।
ਚੱਲ ਬੰਦ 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 ਬੰਦ।
ਥੋੜੇ ਜਿਹਾ ਮੂੰਹ ਫੜਾਉਣ ਤੋਂ ਕਰਦੀ ਆ, ਪਰ
ਪਿਓਰ ਦੋਂਦੀ ਆ।
ਇਹ ਆ ਕਿ ਚਲੋ ਹੈਗੀ ਮੂੰਹੋਂ ਦੋ ਦੰਦ ਆ ਤੇ ਠੰਡੀ ਸੀਲ ਆ। ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਵੀਰ ਜੀ 90 ਕਰ ਦਈਏ,
90 ਚੋਂ ਕਰ ਦਈਏ ਕੁਛ ਮਾਨਤਾ ਨਾ।
ਦੱਸ ਦੋ ਕਿੰਨਾ ਕਰ ਦੇਣਾ।
ਕਿੰਨੇ ਦੀ ਦੇ ਦਈਏ ਜਾਇਜ਼ ਜੀ?
85 ਦੀ
ਛੋਟ ਛਾਟ ਹੋ ਜੂਗੀ ਵਿੱਚ?
ਕਰ ਦਿੰਨੇ, ਹੁਣੇ ਕਰਾ ਦਿੰਦੇ।
2000 ਛੱਡ ਦੋਗੇ?
ਤਿੰਨ ਛੱਡ ਦਿੰਨੇ ਵੀਰ ਜੀ, 82,000 ਦੀ ਹਾਂ ਨਾ ਦੇ ਦਾਂਗੇ।
ਅੱਛਾ, 82,000 ਦੀ।
ਬਾਕੀ ਜਿੰਨੇ ਡੰਗ ਕੋਈ ਮਰਜ਼ੀ ਚੋਲੇ, ਇੱਥੇ ਚੋਲੇ, 10 ਕਿਲੋ ਠੰਡਾ ਦੁੱਧ ਹੋਊਗਾ ਝੋਟੀ ਕੋਲ।
ਇੱਥੇ ਚੋਲੇ ਹਨਾ। ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਤੇ ਮੂੰਹ ਤੁਹਾਨੂੰ ਵਿਖਾ ਦੀ, ਦੋ ਦੰਦ ਆ। ਬਾਕੀ ਕਿਸੇ ਗੱਲੋਂ ਚਵਾ ਪਸਮਾ ਦੀ ਇੱਕ ਨੰਬਰ ਆ।
ਠੀਕ। ਬਾਕੀ ਇਹ ਕਿ ਅਗਲੇ ਸੂਏ ਨੂੰ ਝੋਟੀ ਪੂਰੀ ਤਿਆਰ ਹੋਊਗੀ।
ਹਾਂਜੀ ਹਾਂਜੀ, ਝੋਟੀ ਕਰਤੂਤ ਵਾਲੀ ਬੜੀ ਹੈ।
ਤੇ ਹੁਣ ਆ ਗਈ ਆਪਣੇ ਕੋਲ ਇਹ ਗੱਭਣ ਆ।
ਹਾਂਜੀ, ਇਹ ਗੱਭਣ ਤੇ ਵੀਰ ਜੀ ਉਹ ਕਹਿੰਦੇ ਪਹਿਲੇ ਸੂਏ 10 11 ਕਿਲੋ ਚੋਂਦੇ ਰਹੇ ਆਪਾਂ।
ਇਹ ਕਿੰਨੇ ਕੁ ਦੁੱਧ ਵਾਲੀ ਜੇ? ਅੱਛਾ,
ਹਾਂਜੀ, ਤੇ 12 ਕੁ ਵੀ ਦੇਈ ਜਾਵੇ, ਮਤਲਬ ਗਰਮੀ ਗੁਰਮੀ ਆ ਹੈ, ਮੈਂ ਦੁੱਧ ਵਾਲੀ ਆ, ਬਰੀਕ ਆ।
ਠੀਕ ਹੈ, ਠੀਕ ਹੈ।
ਹਾਂਜੀ, ਦੂਜਾ ਸੂਆ ਜੀ।
ਖੋਲੋ ਫਿਰ ਤੋਰ ਦਈਏ। 12 ਕੁ ਲੀਟਰ ਦੁੱਧ ਜਿਹੜਾ ਇਹ ਵੀ ਕਹਿੰਦੇ ਕਿ ਚਵਾਈ ਜਾਊਗੀ।
ਬਾਕੀ ਸਾਫ ਬੜੀ, ਵੇਖੋ ਕਿੰਨਾ ਥਣ ਥੁਣ ਬੜਾ ਕੱਲਾ ਕੱਲਾ ਲੱਗਾ।
ਲੈ ਜਾਓ ਜੀ।
ਡਰਦੀ ਹੈ ਕੈਮਰੇ ਤੋਂ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ ਇਹਨਾਂ ਦਾ ਸੇਮ ਹੀ ਆ।
ਅੱਛਾ, ਭਾਵੇਂ ਕੋਈ ਉਹ ਲੈ ਜੇ।
ਹਾਂਜੀ, ਮੁੱਲ ਇਹਦਾ ਵੀ 90 ਹੀ ਆ, ਮਤਲਬ ਇਹ ਵੀ 82 ਦੀ ਹਾਂ ਨਾ ਦੇ ਦਾਂਗੇ, ਭਾਵੇਂ ਕੋਈ ਸੂਈ ਲੈ ਜੇ ਤੇ ਭਾਵੇਂ ਇਹ ਲੈ ਜੇ। ਤੇ ਜੇ ਕੋਈ ਮੇਰਾ ਵੀਰ ਜੋੜਾ ਇਕੱਠਾ ਲਊ, ਫਿਰ ਆਪਾਂ ਮਾਣ ਹੋਰ ਕਰ ਦਾਂਗੇ।
ਠੀਕ, ਮਾਨ ਹੋਰ ਕਰ ਦੋਗੇ। ਠੀਕ ਹੈ ਜੀ।
ਬਾਕੀ ਸੋਹਣੀ ਝੋਟੀ ਹੈ, ਵੇਖ ਲਓ, ਐ ਕਾਲੀ ਸ਼ਾਹ ਆ, ਸਾਫ ਸੁਥਰੀ ਬੜੀ।
ਬਾਕੀ ਇਹ ਵੀ ਚਲੋ ਆਪਣੀ ਜਗ੍ਹਾ ਇਹ ਵੀ ਚੰਗੀ ਹੈ।
ਹਾਂਜੀ,
ਚੰਗੀ ਤਿਆਰ ਹੁੰਦੀ ਹੈ ਇਹ ਵੀ। ਤੇ ਹੁਣ ਆ ਗਈ ਆਪਣੇ ਕੋਲ, ਇਹ ਵੀ ਸੂਈ ਜੇ।
ਇਹ ਸੂਈ ਜੇ।
ਤੇ ਆਹ ਨਿਸ਼ਾਨ ਜਿਹਾ ਵੀਰ ਜੀ ਕਰਦਾ ਜਦ ਮੈਂ।
ਇਹ ਵੀਰ ਜੀ ਇਹਦੇ ਗੁੰਮੀ ਜੀ ਜਮਾਂਦਰੂ ਹੀ ਇਸ ਤਰ੍ਹਾਂ ਜੇ। ਆ ਦਿਖਾ ਦਿਓ ਤੁਸੀਂ, ਮੁੜ ਕੇ ਕੋਈ ਵੀਰ ਕਵੇ ਨਾ।
ਅੱਛਾ,
ਹਾਂਜੀ, ਆਹ ਵੇਖੋ।
ਆਹ ਦੇਖ ਸਕਦੇ ਚੰਗੀ ਤਰ੍ਹਾਂ।
ਹਾਂ, ਇਹ ਸਖਤ ਆ।
ਅੱਛਾ,
ਹਾਂਜੀ, ਉਹਦਾ ਜ਼ਖਮੀ ਨਹੀਂ ਹੋਈ। ਹਾਂ, ਕੁਛ ਨਹੀਂ ਕਰਦੀ, ਜਿੱਦਾਂ ਮਰਜ਼ੀ ਮਰ ਲਓ।
ਉਹ ਦਰਦ ਦੁਰਦ ਨਹੀਂ ਮਨਾਉਂਦੀ ਕਿ? ਠੀਕ ਆ।
ਹਾਂਜੀ, ਦੁੱਧ ਵੀਰ ਜੀ 15 ਕਿਲੋ ਉਹਦੇ ਕੋਲ ਤਿਆਰ ਨੈਟ, ਉਹ ਅੱਛਾ ਜੀ।
ਤੇ ਇਹਦੇ ਕੋਲ ਕਿੰਨਾ ਦੁੱਧ? ਤੇ ਬੱਚਾ ਇਹਦਾ? ਆਹ ਵਾਲਾ ਬੱਚਾ ਜੀ ਇਹਦਾ, ਤੇ ਉਹ ਦੂਸਰੀ ਦਾ ਜੇ ਬੱਚਾ।
ਹਾਂ,
ਤਿਆਰ ਬਿਲਕੁਲ 15 ਲੀਟਰ।
ਬਿਲਕੁਲ ਤਿਆਰ, ਜਿੰਨੇ ਟਾਈਮ ਕੋ ਮਰਜ਼ੀ ਚੋ ਕੇ ਲੈ ਜਾਓ।
ਇਹ ਹੈ ਕਿ ਦੁੱਧ ਪੂਰਾ ਹੋਵੇ ਤੇ ਕੋਈ ਲੈ ਜੇ ਇੱਥੋਂ ਤੇ ਤੁਰ।
ਹਾਂਜੀ ਹਾਂਜੀ, ਅਸੀਂ ਤੇ ਆਈ ਵਾਰੀ ਤੁਹਾਡੇ ਸਾਹਮਣੇ ਬੇਨਤੀ ਇਹੋ ਕਰੀਦੀ ਵੀ ਚੋ ਕੇ ਤਸੱਲੀ, ਜਿਹੜਾ ਨਹੀਂ ਆ ਸਕਦਾ ਸਾਡੇ ਕੋਲ ਵੀਡੀਓ ਕਾਲ ਲਾ ਕੇ ਚਵਾ ਲੇ।
ਹਾਂਜੀ ਹਾਂਜੀ, ਤੋਰੋ ਫਿਰ ਇਹਨਾਂ ਨੂੰ। ਬਾਕੀ ਜਿਸ ਤਰ੍ਹਾਂ ਬਾਰ-ਬਾਰ ਵੀਰ ਜੀ ਹੋਣੀ ਵੀ ਕਹਿੰਦੇ ਆ ਤੇ ਅਸੀਂ ਵੀ ਕਹਿੰਦੇ ਆ ਚੋ ਕੇ ਖੜੋ, ਤੇ ਜਿਹੜੇ ਵੀਰਾਂ ਨੇ ਖੜਨੀ ਆ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ ਵੀ ਸਾਡੀ ਵੀ ਗੱਲ ਜਿਹੜੀ ਜ਼ਰੂਰ ਮੰਨਣ ਤੇ ਆਪਣੀ ਚਵਾਈ ਕਰਕੇ ਖੜਨਾ।
ਬਾਕੀ ਸਾਫ ਸੂਫ ਬੜੀ ਆ।
ਲੈ ਜੀ, ਉਸ ਤਰ੍ਹਾਂ ਇਹ ਹੈ ਕਿ ਕੱਦ ਕਾਠ ਚੰਗਾ ਵਾ ਇਹਦਾ ਜਿਹੜਾ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਵੀਰ ਜੀ ਇਹਦਾ ਭਾਵੇਂ 50 ਕਰਾ ਲਓ, 48 ਕਰਾ ਲਓ, 45 ਦੇ ਦਈਏ।
45 ਜੋ ਕਰ ਦਈਏ, ਕੋਈ ਛੋਟ ਛਾਟ 2000 ਹੀ ਛੱਡ ਦਈਏ।
ਕਿੰਨੀ ਕਰੀਏ ਦੱਸੋ? ਤਿੰਨ ਹੋਰ ਛੱਡ, ਪੂਰੇ 40 ਦੀ ਦੇ ਦੇ।
ਅੱਛਾ, 40,000 ਦੀ ਦੇ ਦੋਗੇ।
ਬਾਕੀ ਇੱਧਰ ਵੇਖ ਲਓ, ਠੰਡੀ ਸੀਲ ਆ, ਕੋਈ ਇਹ ਨਹੀਂ ਰੱਸੀ ਨਹੀਂ, ਕੁਛ ਨਹੀਂ ਪਾਉਣਾ ਵੇਖ ਲਓ।
ਠੀਕ ਆ,
ਹਾਂਜੀ, ਜਿਹੜਾ ਮਰਜ਼ੀ ਜਿੱਧਰ ਦੀ ਮਰਜ਼ੀ ਬਹਿ ਕੇ ਚੋਵੇ।
ਠੀਕ ਹੈ, ਠੀਕ ਆ।
40,000 ਦੀ ਦੇ ਦਾਂਗੇ ਵੀਰ ਜੀ, ਇਹ 'ਚ ਛੋੜ ਛੱਪਾ ਕਰ ਦਾਂਗੇ।
ਤੇ ਹੁਣ ਇੱਕ ਆਹ ਗਾਂ ਹੈ, ਛੋਟਾ ਜਿਹਾ ਕੱਦ ਇਹਦਾ, ਬਹੁਤੀ ਵੱਡੀ ਨਹੀਂ ਆ।
ਹਾਂਜੀ, ਇਹ ਛੋਟੀ ਆ, ਮੰਨ ਲਓ ਜ਼ਿਆਦਾ ਵੱਡੀ ਨਹੀਂ ਆ।
ਹਾਂਜੀ,
ਬਾਕੀ ਠੰਡੀ ਠੰਡੀ ਬੜੀ ਆ, ਵੇਖ ਲਓ, ਇਹਦੇ ਤੇ ਵੀ ਭਾਵੇਂ ਇਤਨਾ ਹੀ ਬਹਿ ਜਾਓ।
ਠੀਕ ਆ।
ਆਹ ਵੇਖ ਲਓ, ਕੋਈ ਰੱਸੀ ਰੁੱਸੀ ਕੁਛ ਨਹੀਂ ਪਾਉਣੀ। ਆ ਵੇਖ ਲਓ,
ਤੇ ਆ ਵੱਛੀ ਇਹਦੇ ਮਗਰ ਕਾਫੀ ਖੂਬਸੂਰਤ ਆ, ਤਾਜ਼ੀ ਆ ਬਿਲਕੁਲ ਹਲੇ।
ਆ ਵੱਛੀ ਜੇ ਮਗਰ ਇਹਦੇ।
ਕਿੰਨੇ ਦਿਨ ਹੋ ਗਏ ਵੀਰ ਜੀ ਨੂੰ ਸੂਈ ਨੂੰ?
ਇਹ ਵੀਰ ਜੀ ਕੱਲ ਰਾਤ ਦੀ ਸੂਈ ਜੇ।
ਅੱਛਾ,
ਹਾਂਜੀ, ਬੋਲਾ ਹੀ ਆ, ਮੰਨ ਲਓ 8 ਕਿਲੋ ਹੋਊਗਾ ਹਲੇ।
ਤੇ ਉਹ ਤਰ੍ਹਾਂ ਕਿੰਨਾ ਕੁ ਚਵਾਈ ਜਾਊਗੀ?
ਹੋਰ ਦੁੱਧ 10 ਕਿਲੋ ਤਾਂ ਦਈ ਜਾਊਗੀ, ਇਹ ਤੋਂ ਘੱਟ ਨਹੀਂ ਦੇਊਗੀ।
ਤੋਰ ਦੋ ਫਿਰ ਇਹਨਾਂ ਨੂੰ।
ਮੰਨ ਲਓ ਵੀਰ ਜੀ ਦਰਮਿਆਨਾ ਕੱਦ ਆ, ਕੋਈ ਲੰਬੇ ਵਾਲਾ।
ਹਾਂਜੀ।
ਬਹੁਤੀ ਵੱਡੀ ਨਾ ਕੋਈ ਸਮਝੇ ਕਿ ਨਹੀਂ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ 35 ਕਰ ਦਈਏ।
35 ਚੋਂ ਕਰੀਏ ਕੋਈ ਮਾਣ ਤਾਨ?
30 ਪੂਰੇ ਦੀ ਦੇ ਦਈਏ।
ਅੱਛਾ, 30,000 ਦੀ ਦੇ ਦੋਗੇ।
ਹਾਂਜੀ।
ਛੋਟ ਛਾੜ ਮੌਕੇ ਤੇ ਹੋਰ ਕਰ ਦੋਗੇ?
ਕਰ ਦਿੰਦੇ ਹੁਣੇ, ਦੱਸੋ ਤੁਸੀਂ।
ਕਿੰਨਾ ਕੁ ਹਜ਼ਾਰ ਛੱਡ ਦਈਏ ਕਿ ਦੋ ਛੱਡ ਦਈਏ?
ਦੋ ਹੀ ਛੱਡ ਦਾਂਗੇ, 28,000 ਦੀ ਦੇ ਦਾਂਗੇ।
ਅੱਛਾ, 28,000 ਦੀ ਦੇ ਦਿਓ।
ਬਾਕੀ ਕੋਈ ਤਸੱਲੀ ਕਰੇ ਜਿੱਦਾਂ ਮਰਜ਼ੀ, 8 ਕਿਲੋ ਹਲੇ ਬੋਲਾ ਆ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ।
ਹਾਂਜੀ। ਬਾਈ ਵੀਰ ਜੀ ਇਹੋ ਹੀ ਬੇਨਤੀ ਆ ਵੀ ਤਿੰਨ ਸੂਈਆਂ ਨੇ ਤੇ ਇੱਕ ਸੂਣ ਵਾਲੀ ਆ।
ਹਾਂਜੀ,
ਸੋਇਆ ਚੋ ਚਵਾ ਕੇ ਖੜੋ ਤੇ ਗੱਭਣ ਜਿਹੜਾ ਉਹ ਪਾਸ ਕਰੋ।
ਠੀਕ ਹੈ ਜੀ। ਬਾਰ ਬਾਰ ਘੱਟੋ ਘੱਟ ਤੇ 8-9 ਵਾਰੀ ਅਸੀਂ ਵੀ ਕਹਿ ਤਾ ਹੋਣਾ ਤੇ ਵੀਰ ਜੀ ਹੋਣਾਂ ਨੇ ਵੀ, ਆਪਣੀ ਤਸੱਲੀ ਕਰਕੇ ਖੜਿਆ ਕਰੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।